Hello guys, welcome to my new vlog. ਸਵਾਗਤ ਕਰਦਾ ਆਪਣੇ ਵਲੌਗ ਦੇ ਵਿੱਚ। ਤੇ ਹੁਣ ਖਲੋਤਾ ਬਾਹਰ, ਹੁਣ ਜਾਣਾ ਮੈਂ ਚਾਚਾ ਜੀ ਨੂੰ ਲੈਣ ਵੀ ਤਰਨ ਤਾਰਨ ਚੱਲਿਆ ਹਾਂ ਤੇ ਫੋਨ ਕਰਕੇ ਪੁੱਛਣਾ ਮੈਂ ਵੀ ਕਦੋਂ ਆਉਣਾ। ਤੇ ਕੋਈ ਨਹੀਂ, ਜਾਂਦੇ ਆ, ਇੱਕ ਅੱਧੀ ਰਾਹ 'ਚ ਕਲਿੱਪ ਲੈਨੇ ਆ। ਚੈੱਕ ਕਰੋ ਇੱਧਰ ਤੇ ਕਰਤਾ ਜੀ ਕਲਿਆਣ ਸਾਰਾ ਹੀ, ਮਤਲਬ ਵੀ ਵੜਤਾ ਝੋਨਾ ਝਾਨਾ ਸਾਰਾ।
ਤੇਰੇ ਕੋਲ ਪੰਜਾਂ ਮਿੰਟਾਂ 'ਚ।
ਗਾਇਸ, ਹੁਣ ਜਾਂਦੇ ਆ ਆਪਾਂ ਚਾਚਾ ਜੀ ਨੂੰ ਲੈਣ, ਤੁਹਾਨੂੰ ਦੱਸਿਆ ਜੀ ਅੱਗੇ, ਤੇ ਉਹ ਆ ਗਏ ਤਰਨ ਤਾਰਨ ਤੋਂ, ਲੈ ਕੇ ਆਉਂਦੇ ਆ। ਤੇ ਮੋਟਰਸਾਈਕਲ ਲਿਆ ਕੱਢ ਤੇ ਹੁਣ ਕਰਦੇ ਆ ਸਟਾਰਟ, ਤੇ ਜਾਂਦੇ ਆ ਰਾਹ 'ਚ ਲੈਨੇ ਕਦੀ ਕਲਿੱਪ। ਸੋ ਗਾਇਸ, ਚੈੱਕ ਕਰੋ, ਕਿਸੇ ਨੇ ਅੱਗ ਲਾਈ ਹੈ ਨਾ ਮਗਰਲੇ ਪਾਸੇ ਇੱਧਰ, ਮਤਲਬ ਵੀ ਪਰਾਲੀ ਪਰੂਲੀ ਲਾਈ ਹੋਣੀ ਆ। ਤੇ ਅਗਲੇ ਪਾਸੇ ਸੂਰਜ ਦੇ ਕਿੰਨਾ ਵਧੀਆ ਲੱਗਣ ਡਿਆ ਨਾ, ਸੀਨਰੀ ਨਹੀਂ ਤਾਂ ਬਣੀ ਤੇ ਆਵੇ ਸੂਰਜ ਵੀ ਕਾਏ ਬੱਦਲਵਾਈ ਜਿਵੇਂ ਹੋ ਜਾਣ ਹੁੰਦੀ ਹੈਗਾ ਤੇ ਚਲ ਧੂੰਆਂ ਹੀ ਆ। ਤੇ ਇੱਧਰ ਚਾਚਾ ਜੀ ਹੋਣੀ ਉਹ ਜਾਣ ਡਏ, ਉਹ ਉਹ ਜਾਣ ਡਏ। ਤੇ ਹੁਣ ਮੈਂ ਚੱਲ ਤੁਰ ਫਿਰ ਉਹਨੇ ਘੜੀ, ਚਾਚਾ ਜੀ ਆਏ ਸੀ, ਮੈਂ ਤੁਹਾਨੂੰ ਦੱਸਾਂ ਫਿਰ ਤਰਨ ਤਾਰਨ ਗਿਆ ਲੈਣ ਮੈਂ, ਚਲੋ ਮੈਂ ਵਿਖਾਇਆ ਨੀ ਜਰਾ ਆਏ ਤੇ ਮੈਂ ਕਿਹਾ ਚਲੋ ਉਹ ਜਾਣ ਡਏ ਹੁਣ ਅੱਗੇ, ਤੇ ਘੜੀ ਤੁਰ ਫਿਰ ਉਹਨੇ, ਘੜੀ ਘੁੰਮ ਫਿਰ ਉਹਨੇ ਆ, ਫਿਰ ਜਾਂਦੇ ਆ ਘਰੇ ਬਾਅਦ ਚ। ਗੱਟੂ ਆ ਵਾ ਗੱਟੂ, ਇਹਦੇ ਨਾਲ ਵਿਚਾਰੇ ਦੇ ਲੱਕ ਚ ਮਾਰਤਾ ਡੰਡਾ ਡੁੰਡਾ ਨਿੱਕੇ ਹੁੰਦੇ ਤੇ, ਉਹਦਾ ਕਰਕੇ ਏਦਾਂ ਕਰਦਾ। ਕਾਲੀ ਵੀ ਆ ਗਈ, ਆ ਜਾਂਦੀ ਕਾਲੀ ਦੀ ਮਾਂ। ਚਲੋ ਤੁਰਦੇ ਫਿਰਦੇ ਆ ਘੜੀ, ਗੱਲਾਂ ਬਾਤਾਂ ਮਾਰਦੇ ਆ ਯਾਰ, ਕੱਲ ਦੀਵਾਲੀ ਹੈ ਤੇ ਬਸ ਇਹੋ ਕੋਈ ਹੈ। ਤੇ ਬਾਕੀ ਆਹ ਜਿਹੜਾ ਤੁਹਾਨੂੰ ਵਿਖਾਉਣਾ ਨਾ ਵੱਢ ਸਾਰਾ ਹੀ, ਪਰ ਝੋਨਾ ਝਾਨਾ ਸਾਰਾ ਵੱਢਿਆ ਗਿਆ ਹੁਣ। ਚਲੋ ਜੋ ਵੀ ਆ, ਬਸ ਇਦਾਂ ਵਲੋਗ ਮਾੜਾ ਮਾੜਾ ਬਣਾਈ ਜਾਣਾ ਵਾ, ਥੋੜਾ ਬਹੁਤ ਕਲਿੱਪਾਂ ਲਈ ਜਾਣੀਆਂ ਇਦਾਂ ਹਨਾ, ਬਾਹਰ ਫਿਰ ਰਾਤ ਨੂੰ ਐਡਿਟ ਕਰਾਂਗੇ। ਤੇ ਕੋ ਸਾਡੀ ਹੁਣ ਨਵੀਂ ਵੀਡੀਓ ਆਉਣ ਲੱਗੀ ਫਿਰ, ਤੇ ਉਹਦਾ ਵੀ ਡਿਸਕ੍ਰਿਪਸ਼ਨ ਵਿੱਚ ਲਿੰਕ ਲਾ ਦੂੰਗਾ ਬਿਜਲੀ ਮਹਿਕਮੇ ਤੇ, ਤੁਸੀਂ ਉਹ ਵੀ ਜਾ ਕੇ ਚੈੱਕ ਕਰਿਓ, ਦੱਸਿਓ ਕਿੱਦਾਂ ਦੀ ਬਣੀ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਦੋਂ ਤੁਸੀਂ ਆਹ ਵਲੋਗ ਵੇਖਦੇ ਇਹਦੇ ਵਲੋਗ ਦੇ ਥੱਲੇ ਪਾਸੇ ਡਿਸਕ੍ਰਿਪਸ਼ਨ ਜ਼ਰੂਰ ਚੈੱਕ ਕਰਿਆ ਕਰੋ, ਉਹਦੇ ਵਿੱਚ ਮੈਂ ਆਪਣੀ ਵੀਡੀਓ ਦਾ ਜਾਂ ਆਪਣੇ ਚੈਨਲ ਦਾ ਲਿੰਕ ਲਾਉਂਦਾ ਹੀ ਲਾਉਂਦਾ ਵਾ, ਤੇ ਉਸ ਜਾ ਓਪਨ ਕਰਕੇ ਵੇਖੋ ਤੁਸੀਂ। ਆ ਇੰਦਰ ਤੇ ਚਾਚਾ ਅੱਗੇ ਆ, ਆ ਵੇ ਸਾਈਡ ਤੇ ਅੱਗ ਲਾਈ ਗਏ, ਤੈਨੂੰ ਦੱਸਿਆ ਜਿਵੇਂ। ਗਾਇਸ, ਆਹ ਵੇਖੋ ਕੀ ਕਰਨ ਦੇ ਦੋਵੇਂ ਮਾਂ ਪੁੱਤ, ਬਿੱਲੀ ਦੇ ਬਲੂੰਗਾ, ਬਿੱਲੀ ਬਾਹਰ ਭੱਜ ਗਈ। ਇਹ ਸ਼ੈਤਾਨੀਆਂ ਕਰਦਾ ਵਰਨਾ ਓਏ ਓਏ ਚਲ ਗਿਆ ਫੇ।
ਗਾਇਸ
ਸਿੰਦਰ ਖਾਨ ਦਾ ਮਕਈ ਦੀ ਰੋਟੀ ਨਾ
ਗਾਇਸ ਅੱਜ ਅੱਜ ਮਕਈ ਦੀ ਰੋਟੀ ਤੇ ਸਰ ਸਰੋਂ ਦਾ ਸਾਗ। ਆ ਜਾਓ ਖਾ ਲਓ ਗਾਇਸ।
ਬਾ ਉਹਦੇ ਵਿੱਚ ਪਲੇਟ ਖਾਲੀ ਪਈ,
ਮੈਂ ਖਾ ਲਈ ਆ ਨਾ,
ਸਾਗ ਸਾਰਾ ਢਿੱਡ ਚਲ ਗਿਆ, ਪਲੇਟ ਖਾਲੀ ਆ।
ਮੈਂ ਖਾ ਲਈ ਰੋਟੀ ਕੀ ਖਾਣੀ।
ਤੇ ਡੈਡੀ ਹੁਣੀ ਉਹ ਲੰਮੇ ਪਏ, ਤੇ ਨੈਟ ਨਹੀਂ ਚੱਲਣ ਡਿਆ, ਸਾਡਾ ਨੈਟਵਰਕ ਵੀਕ ਆਈ ਜਾਣ ਡਿਆ ਅੱਜ।
ਚੱਲ ਗਈ।
ਉਹ ਠੀਕ ਆ, ਆਪਾਂ ਪਾਸਵਰਡ ਬਦਲਿਆ। ਸੋ ਹੈਲੋ ਗਾਇਸ, ਹੁਣ ਖਾਂਦੇ ਆ ਰੋਟੀ। ਮੈਂ ਉਧਰ ਰੋਟੀ ਕਦੀ ਵਿਖਾਈ ਤੇ ਨਹੀਂ ਖਾਧੀ, ਤੇ ਮੈਂ ਚੱਲ ਮੈਂ ਵਿਖਾਣਾ ਅੱਜ ਸਪੈਸ਼ਲ ਹੈ ਨਾ ਵੀ ਸਾਗ ਬਣਿਆ ਤੇ ਮਕਈ ਦੀ ਰੋਟੀ। ਤੇ ਅੱਜ ਰੋਟੀ ਖਾਣੇ ਆਉਣਗੇ ਸਵਾਦ। ਤੇ ਮੈਂ ਚਲੋ ਕਰਦੇ ਚੈੱਕ, ਨਾਲ ਰੋਟੀ ਖਾਂਦੇ ਆ, ਕਰਦੇ ਵਲੌਗ ਕੰਟੀਨਿਊ ਬਾਅਦ ਚ।
ਗਾਇਸ, ਉਹ ਦੇਖੋ ਬੰਬ।
ਹੁਣ ਅਸੀਂ ਆਏ ਹਾਂ ਬਾਹਰ ਸੈਰ ਕਰਨ, ਮੈਂ, ਇੰਦਰ ਤੇ ਡੈਡੀ ਤਿੰਨੇ ਜਾਣੇ, ਤੇ ਬਸ ਭਲਕੇ ਸਾਡੀ ਵੀਡੀਓ ਇੱਕ ਫੇਰ ਆ ਜਾਣੀ ਆ ਬਿਜਲੀ ਮਹਿਕਮੇ ਤੇ।
ਹੁਣ ਤਾਂ ਨਹੀਂ।
ਤੇ ਆਹ ਬਲੌਗ ਜਿਹੜਾ ਬਾਅਦ ਚ ਆਉਣਾ ਵਾ, ਬਾਕੀ ਮੈਂ ਡਿਸਕ੍ਰਿਪਸ਼ਨ ਵਿੱਚ ਲਾ ਦੂੰਗਾ ਲਿੰਕ, ਤੁਸੀਂ ਜਾ ਕੇ ਚੈੱਕ ਕਰੋ। ਚੈੱਕ ਕਰਕੇ ਕਮੈਂਟ ਲਾਈਕ ਕਰਕੇ ਉਹਨੂੰ ਦੱਸਣਾ ਕਿੱਦਾਂ ਦੀ ਬਣੀ ਆ। ਤੇ ਅਸੀਂ ਹੋਰ ਅੱਗੇ ਨਵੇਂ ਨਵੇਂ ਕੰਟੈਂਟ ਆਉਂਦਾ ਵੇ ਆ, ਸਿੱਧੂ ਮੂਸੇ ਵਾਲੇ ਵੀਰਾਂ ਨੂੰ ਜਿੱਦਾਂ ਕਹਿੰਦਾ ਕਿ ਨਵੇਂ ਨਵਾਂ ਨਵੇਂ ਨਵੇਂ ਕੰਟੈਂਟ ਆਉਂਦਾ ਵੇ ਆ, ਸਾਡੇ ਨਵੇਂ ਨਵੇਂ ਕੰਟੈਂਟ ਆਉਂਦੇ ਵੇ ਆ। ਕੋਈ ਨਹੀਂ, ਕਰਦੇ ਰੈਡੀ ਫੇਰ ਅਸੀਂ। ਅਸੀਂ ਵੈਸੇ ਇਹ ਵੀ ਮਿਹਨਤ ਕਰਨਾ ਆ ਤੇ ਵਾਹਿਗੁਰੂ ਭਲੀ ਕਰੇ, ਮਿਹਨਤ ਇੱਕ ਦਿਨ ਇੱਕ ਦਿਨ ਰੰਗ ਲੈ ਆਊਗੀ। ਚਲੋ ਕੋਈ ਨਹੀਂ। ਤੇ ਕੀ ਕਹਿਣਾ ਚਾਹੋਗੇ ਕੁਛ ਤੁਸੀਂ ਹੁਣ?
ਸਵੇਰੇ ਗਾਇਸ ਦੀਵਾਲੀ ਆ ਤੇ ਦੀਵਾਲੀ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਹਾਂ,
ਦੀਵਾਲੀ ਮਨਾਓ, ਕੰਜੂਸੀ ਨਾ ਵਰਤਿਓ, ਆਪਦਾ ਯਾਦਗਾਰ ਕੋਈ ਇਹੋ ਜਿਹਾ ਮੂਵਮੈਂਟ ਕ੍ਰੀਏਟ ਕਰੋ ਜਿਹੜਾ ਤੁਸੀਂ ਦਸਾਂ ਸਾਲਾਂ ਬਾਅਦ ਵੀ ਚੇਤਾ ਕਰੋ ਤੇ ਖੁਸ਼ੀ ਆਵੇ।
ਸਹੀ ਬਾਤ,
ਹਾਂ, ਜੇ ਹੈਗੇ ਆ ਪੈਸੇ ਜਿਹਦੇ ਕੋਲ, ਚਲੋ ਤੁਹਾਡੇ ਜੋ ਬਹੁਤ ਜਣੇ ਅਫੋਰਡ ਕਰ ਸਕਦੇ ਹੋਗੇ, ਖੁੱਲੇ ਦਿਲ ਨਾਲ ਖਰਚਾ ਕਰੋ, ਕੋਈ ਗੱਲ ਨਹੀਂ ਆ, ਪੈਸੇ ਆਉਂਦੇ ਜਾਂਦੇ ਰਹਿੰਦੇ ਆ। ਮੇਨ ਗੱਲ ਹੁੰਦੀ ਆ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਆਪਣਾ ਕੋਈ ਦਿਨ ਤਿਉਹਾਰ ਮਨਾ ਲੈਣਾ, ਠੀਕ ਆ।
ਸਹੀ ਹੈ।
ਤੇ ਸੇਫ ਦੀਵਾਲੀ ਮਨਾਓ, ਥੋੜਾ ਪਟਾਕੇ ਪਟੂਕੇ ਚਲਾਉਣੇ ਚਲਾਓ, ਕੋਈ ਰੋਕ ਟੋਕ ਨਹੀਂ ਆਪਣੇ ਵੱਲੋਂ, ਕਿਉਂ ਪਟਾਕਿਆਂ ਨਾਲ ਹੀ ਦੀਵਾਲੀ ਹੁੰਦੀ, ਮਠਿਆਈਆਂ ਨਾਲ, ਖੁਸ਼ੀਆਂ ਨਾਲ।
ਹਾਂ, ਕਿਉਂਕਿ ਸਾਲ ਬਾਅਦ, ਹਾਂ ਸਾਲ ਬਾਅਦ ਤਿਉਹਾਰ ਹੋਣਾ ਵਾ, ਤੇ ਸਾਲ ਬਾਅਦ ਉਹਨਾਂ ਨੇ ਖੁਸ਼ੀਆਂ ਮਨਾਈਆਂ।
ਤੇ
ਜਿੰਨਾਂ ਕੋਲ ਇੰਨੇ ਇੰਨੇ ਪੈਸੇ ਆਉਂਦੇ ਉਹ ਨਹੀਂ ਖੁਸ਼ੀ ਮਨਾਉਂਦੇ, ਤੇ ਫਾਇਦਾ ਇੱਕ ਪੈਸਾ ਲਿਆਉਂਦਾ ਇਹਨਾਂ ਦਾ।
ਤੇ ਦੀਵਾਲੀ ਮਨਾਓ, ਬਾਕੀ ਹੈਪੀ ਦੀਵਾਲੀ, ਸਟੇ ਸੇਫ।
ਹੂੰ ਹੂੰ
ਤੁਹਾਨੂੰ ਸਵੇਰੇ ਵੀਡੀਓ ਮਿਲ ਜੂਗੀ ਸਾਡੀ, ਚਲ ਹਾਂ ਸਾਡੇ ਸਵੇਰ ਚ ਮਿਲ ਜਾਣੀ, ਤੇ ਜਦੋਂ ਵਲੌਗ ਪਏ ਤੋਂ ਪਹਿਲਾਂ ਵੀਡੀਓ ਪੈ ਚੁੱਕੀ ਹੋਊਗੀ।
ਸਵੇਰੇ ਵੀਡੀਓ ਆਣੀ ਹੈ। ਆਹ ਵਲੌਗ ਤੋਂ ਪਹਿਲਾਂ ਵੀਡੀਓ ਪੈ ਚੁੱਕੀ ਨਹੀਂ ਹੈ, ਤੇ ਬਾਕੀ ਸਾਡੀ ਸਵੇਰ ਚ ਤੇ ਭਲਕੇ ਆ ਜਾਣੀ ਵੀਡੀਓ। ਤੇ ਬਾਕੀ ਡਿਸਕ੍ਰਿਪਸ਼ਨ ਵਿੱਚ ਮੈਂ ਅੱਗੇ ਵੀ ਦੱਸਿਆ ਲਿੰਕ ਲਾ ਦੂੰਗਾ, ਤੁਸੀਂ ਜਾ ਕੇ ਚੈਨਲ ਚੈੱਕ ਕਰੋ, ਵੀਡੀਓ ਚੈੱਕ ਕਰੋ, ਕਮੈਂਟ ਕਰਕੇ ਦੱਸੋ ਤੇ ਕਿੱਦਾਂ ਦੀਆਂ ਬਣਦੀਆਂ ਵਾ, ਤੇ ਫਿਰ ਸਾਨੂੰ ਹੋਰ ਐਪਰੀਸ਼ੀਏਟ ਹੋਵਾਂਗੇ ਅਸੀਂ। ਚਲੋ ਠੀਕ ਆ, ਬਾਕੀ ਦਾ ਵਲੌਗ ਘਰ ਜਾ ਕੇ ਕੰਟੀਨਿਊ ਕਰਦੇ ਆ, ਤੇ ਘਰੇ ਜਾ ਕੇ ਮੈਂ ਐਂਡ ਕਰੂੰ ਕੰਟੀਨਿਊ ਵੀ ਹੁਣ ਕਰਨਾ, ਰਾਤ ਪੈ ਗਈ, ਘਰ ਜਾ ਕੇ ਐਂਡ ਕਰੂੰਗਾ। ਤੇ ਜਾਂਦੇ ਬਾਈ ਘਰੇ। ਤੇ ਗਾਇਸ ਅਸੀਂ ਆ ਗਏ ਆ ਬਾਹਰੋਂ ਤੁਰ ਫਿਰ ਕੇ ਸੈਰ ਸੁਰ ਕਰਕੇ। ਬਾਕੀ ਜਿਵੇਂ ਤੁਹਾਨੂੰ ਦੱਸਿਆ ਕੱਲ੍ਹ ਸਾਡੀ ਵੀਡੀਓ ਆ ਜਾਣੀ ਹੈ, ਮਤਲਬ ਆ ਵਲੌਗ ਤੋਂ ਪਹਿਲਾਂ ਆਣੀ, ਉਹ ਮੈਂ ਲਿੰਕ ਲਾ ਦੂੰਗਾ ਵਿੱਚ, ਜਾ ਕੇ ਤੁਸੀਂ ਚੈੱਕ ਕਰ ਲਿਓ। ਤੇ ਅੱਜ ਦੇ ਵਲੌਗ ਵਿੱਚ ਕੋਈ ਜ਼ਿਆਦਾ ਨਹੀਂ, ਬਸ ਇਹੋ ਕੋਈ। ਤੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਜੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ੍ਹ ਤੋਂ ਨਵੇਂ ਵਲੌਗ ਦੇ ਵਿੱਚ, ਉਹਨਾਂ ਦੇਰ ਲਈ ਬਾਏ ਬਾਏ, ਗੁੱਡ ਨਾਈਟ।